YouTube family, ਕਿਵੇਂ ਹੋ ਜੀ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸਵਾਗਤ ਆਪਣੇ ਚੈਨਲ ਦੇ ਵਿੱਚ। ਸੋ ਐਵਰੀਵਨ, ਦੇਖ ਸਕਦੇ ਹੋ ਕਿ ਸਵੇਰ ਸਵੇਰ ਦਾ ਟਾਈਮ ਹੈ ਤੇ ਸਕੂਟੀ ਦੇ ਨਿਸ਼ਾਨ ਦੇਖੋ ਤੁਸੀਂ ਪਹਿਲਾਂ। ਇੰਨਾ ਕੱਚਾ ਕੱਚਾ ਰਾਸਤਾ, ਇੰਨੇ ਜ਼ਿਆਦਾ ਟੋਏ ਸੀ ਨਾ, ਮਸਾਂ ਹੀ ਮੈਂ ਆਈ ਹਾਂ। ਸੋ ਐਵਰੀਵਨ, ਮੈਂ ਡੈਡੀ ਨੇ ਸਪਰੇਅ ਕਰਨੀ ਸੀ ਪੱਠਿਆਂ ਨੂੰ ਤੇ ਬੋਬੀ ਮੋਟਰਸਾਈਕਲ ਲੈ ਕੇ ਗਿਆ ਚੱਲਿਆ ਸੀ। ਇਸ ਕਰਕੇ ਮੈਂ ਡੈਡੀ ਨੂੰ ਕਿਹਾ, ਚਲੋ ਮੈਂ ਤੁਹਾਡੇ ਨਾਲ ਜਾਂਦੀ ਹਾਂ, ਹਜੇ ਮੇਰਾ ਕੰਮ ਦਾ ਟਾਈਮ ਨਹੀਂ ਹੋਇਆ, ਹਾਲੇ ਕੰਮ ਕਾਫੀ ਕਰਨਾ ਸੀ। ਇਸ ਕਰਕੇ ਫਿਰ ਮੈਂ ਸੋਚਿਆ ਚਲੋ ਆਪਣਾ ਡੈਡੀ ਦੇ ਨਾਲ ਚੱਲ ਜਾਂਦੇ ਹਾਂ। ਡੈਡੀ ਸਪਰੇਅ ਕਰ ਰਹੇ ਨੇ, ਉਹ ਪਿੱਛੇ ਉਹ ਦੇਖ ਸਕਦੇ ਹੋ ਤੁਸੀਂ, ਹੋ ਰਹੇ। ਸੋ then scooty ਤੇ ਮੈਂ ਉਹਨਾਂ ਨੂੰ ਲੈ ਕੇ ਆਈ ਸੀ ਤੇ ਤੁਸੀਂ ਦੇਖ ਸਕਦੇ ਹੋ ਐਵਰੀਵਨ, ਇੱਧਰਲੀ ਆ ਨਹਿਰ ਹੈ ਹਨਾ ਜਿਹੜੀ, ਇਹ ਤੁਸੀਂ ਲਾ ਲਓ ਕਾਫੀ ਵੱਡੀ ਹੁੰਦੀ ਸੀਗੀ ਪਹਿਲਾਂ, ਇਹ ਹੁਣ ਹੀ ਇਹਨਾਂ ਨੇ ਛੋਟੀ, ਵਾਹਵਾ ਛੋਟੀ ਬਣਾ ਦਿੱਤੀ ਹੈ। ਇੱਥੇ ਬੇਰੀਆਂ ਹੁੰਦੀਆਂ ਸੀ, ਜਦੋਂ ਅਸੀਂ ਛੋਟੇ ਹੁੰਦੇ ਆਉਂਦੇ ਹੁੰਦੇ ਸੀ ਨਾ, ਅਸੀਂ ਬੇਰ ਤੋੜਦੇ ਹੁੰਦੇ ਸੀਗੇ ਇੱਥੋਂ, ਦੇਖ ਸਕਦੇ ਹੋ। ਸੋ ਮੈਂ ਚੱਪਲਾਂ ਵੀ ਕਾਹਲੀ ਦੇ ਵਿੱਚ ਬੋਬੀ ਦੀਆਂ ਪਾ ਆਈ ਤੇ ਚੱਪਲਾਂ ਵੀ ਸਾਰੀਆਂ ਲਿਬੜ ਗਈਆਂ ਬੋਬੀ ਦੀਆਂ ਚੱਪਲਾਂ, ਐਡੀਆਂ ਐਡੀਆਂ ਵੱਡੀਆਂ। ਮੇਰੇ ਤਾਂ ਪੈਰ ਹੀ ਨਿੱਕੇ ਹੁੰਦੇ ਤੋਂ ਉਹਦੇ ਪੈਰ ਕਾਫੀ ਵੱਡੇ ਵੱਡੇ ਨੇ। ਸੋ ਵਿਊ ਚੈੱਕ ਕਰੋ। ਮੈਂ ਹਜੇ ਨਹਾਈ ਵੀ ਨਹੀਂ ਗੀ, ਸਵੇਰ ਸਵੇਰ ਉੱਠਣ ਸਾਰ ਹੀ ਚੱਲੋ ਜੀ ਆਓ ਖੇਤ। ਤੇ ਡੈਡੀ ਸਪਰੇਅ ਕਰ ਰਹੇ ਨੇ ਪੱਠਿਆਂ ਨੂੰ, then ਉਸ ਤੋਂ ਬਾਅਦ ਆਪਾਂ ਜਾਵਾਂਗੇ ਘਰ। ਦਰਖਤ ਦੇਖੋ ਯਾਰ ਨਾ, ਸਾਰੇ ਸੁੱਕ ਗਏ ਨੇ ਹਨਾ, ਆਹ ਦੇਖੋ। ਸੋ ਪਹਿਲਾਂ ਨੀਚੇ ਦੇਖੋ, ਜਦੋਂ ਮੈਂ ਤੁਰਦੀ ਹਾਂ ਨਾ, ਇੰਨੀ ਮਿੱਟੀ ਮੇਰੇ ਪੈਰਾਂ 'ਚ ਆ ਜਾਂਦੀ ਆ। ਉੱਪਰੋਂ ਪੈਰ ਤਾਂ ਮੇਰੇ ਨਿੱਕੇ ਨਿੱਕੇ, ਚੱਪਲਾਂ ਵੇਖੋ ਕਿੱਡੀਆਂ ਕਿੱਡੀਆਂ। ਐਦਾਂ ਲੱਗਦਾ ਨਾ ਰਾਜਸਥਾਨ ਆਏ ਹੁੰਦੇ ਆ, ਐਦਾਂ ਲੱਗਦਾ ਨਾ ਰਾਜਸਥਾਨ ਆਏ ਹੁੰਦੇ ਆ। ਸੋ ਐਵਰੀਵਨ, ਡੈਡੀ ਨੇ ਕਰ ਲਈ ਹੈ। ਹਾਂਜੀ ਐਵਰੀਵਨ, ਸਪਰੇਅ ਹੋ ਗਈ। ਹੋ ਗਈ ਡੈਡੀ? ਇੰਨੀ ਜਲਦੀ? ਹਾਂ, ਮੈਨੂੰ ਲੱਗਦਾ ਮਸ਼ੀਨ ਚਲਾਈ ਹੋਣੀ। ਸੋ ਹੁਣ ਆਪਾਂ ਜਾਂਦੇ ਹਾਂ ਘਰ ਤੇ ਘਰ ਜਾ ਕੇ ਆਪਣਾ ਵਲੌਗ ਨੂੰ ਅੱਗੇ ਕਰਦੇ ਹਾਂ ਸਟਾਰਟ। ਤੇ ਕੱਚੀ ਕੱਚੀ ਜਾਣਾ ਪੈਣਾ ਫਿਰ। ਹਾਂਜੀ ਐਵਰੀਵਨ, ਘਰ ਮੈਂ ਆ ਚੁੱਕੀ ਸੀ। Then so everyone, ਮੇਰਾ ਹੋ ਚੁੱਕਿਆ ਟਾਈਮ ਕੰਮ ਦਾ, ਸੋ ਮੈਂ ਚੱਲੀ ਹਾਂ ਆਪਣੇ ਕੰਮ ਤੇ। ਆਣ ਕੇ ਆਪਾਂ ਵਲੌਗ ਨੂੰ ਕਰਾਂਗੇ ਸਟਾਰਟ। ਵਲੌਗ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹਿਣਾ। ਸੋ ਵੈਸੇ ਮੌਸਮ ਇੱਦਾਂ ਕਈ ਵਾਰੀ ਲੱਗਦਾ ਹੈ ਕਿ ਜਿਵੇਂ ਆਪਣਾ ਗਰਮੀਆਂ ਆ ਚੁੱਕੀਆਂ, ਪਰ ਨਹੀਂ, ਠੰਡ ਹੱਲੇ ਵੀ ਹੈਗੀ। ਮੇਰੀ ਤਬੀਅਤ ਫੇਰ ਰਾਤ ਖਰਾਬ ਹੋ ਗਈ ਸੀ। ਚੱਲੀ ਹਾਂ ਕੰਮ ਤੇ। ਸੋ ਐਵਰੀਵਨ, ਹਮਾਰੇ ਦਾਦਾ ਚਾਚਾ ਜੀ ਐਂਡ ਨਸੀਲਾ ਕਿੱਥੇ?
ਘਰੇ। ਮਹਾਰਾਜ।
ਜਾਣਾ ਭੂਆ ਕੋਲ? ਨਹੀਂ, ਰਹਿਣ ਦੇ। ਜਾਣਾ ਭੂਆ ਕੋਲ?
ਤੂੰ?
ਮੈਂ ਨਹੀਂ ਜਾਣਾ।
ਕਿਉਂ?
ਵੈਸੇ ਹੀ।
ਨਹੀਂ, ਮੈਂ ਇਹ
<laughs> सो एवरीवन, ये हैं हमारे चाचा जी एंड दादाजी। हमारे डैडी के ये चाचा हैं और हमारे ये दादा लगते हैं। एंड दादाजी की आंखें नहीं दिख रही, अब दिख रही है। ਹਾਂ ਚਾਚਾ, ਕੰਮ ਹੋ ਗਿਆ ਨਾ ਇੱਥੇ? ਸੋ ਕੰਮ ਇੱਥੇ ਸਾਰਾ ਹੋ ਚੁੱਕਿਆ, ਲੱਗੇ ਹੋਇਆ ਹੱਲੇ ਵੀ ਫਿਲਹਾਲ। ਕੰਮ ਹੌਲੀ ਹੌਲੀ ਸੈੱਟ ਹੋ ਜਾਣਾ। ਇਹ ਬਣਿਆ ਕੀ ਹੈ? ਖੂਹ ਜੇ ਪਾਣੀ ਆਏਗਾ ਇਹਨਾਂ 'ਚ? ਵਧੀਆ ਸਗੋਂ ਇਧਰ ਚਿੱਕੜ ਨਾ ਆਏਗਾ। ਚਲੋ ਵਿੱਚ ਚਿੱਕੜ ਆ ਜਾਏਗਾ। ਮੈਂ ਜਾਨੀ, ਮੇਰਾ ਕੰਮ ਦਾ ਟਾਈਮ ਹੋਇਆ ਪਿਆ ਚਾਚਾ। ਠੀਕ ਹੈ, ਚਲੋ ਜੀ, ਚਾਚਾ ਕਹਿੰਦਾ ਠੀਕ ਹੈ। ਸੋ ਐਵਰੀਵਨ, ਆਪਾਂ ਜਾਣੇ ਕੰਮ ਤੇ, ਤੇ ਆਣ ਕੇ ਆਪਾਂ ਵਲੌਗ ਨੂੰ ਕਰਾਂਗੇ ਸਟਾਰਟ। ਹੈਂ? ਨਹੀਂ ਚਾਚਾ, ਬੋਬੀ ਨਹੀਂ ਹੈਗਾ, ਉਹ ਗਿਆ ਸਕੂਲ।
ਹਾਂਜੀ, ਇਹ ਇੰਨੀ ਕੁ ਜਗ੍ਹਾ ਆਪਾਂ ਸਵਾਰ ਲਈ ਏ। ਇੱਧਰ ਆਪਣਾ ਟੋਕਾ ਏ ਤੇ ਇਹ ਆਪਾਂ ਇੱਥੇ ਪਾਵਾਂਗੇ ਮਿੱਟੀ, ਬਰੋਬਰ ਜਗ੍ਹਾ ਹੋ ਜਾਏਗੀ। ਇਹ ਕਿੱਲਾ ਲਾਉਣੇ ਪਏ ਆ ਇੱਥੇ। ਵੇਖੋ ਮਿੱਟੀ ਪਾਉਣ ਦਾ ਤਰੀਕਾ ਬੋਵੀ ਦਾ। ਹਾਂਜੀ, ਇਹ ਆ ਗਈ ਮਿੱਟੀ। ਇੱਥੇ ਆਪਾਂ ਟਰਾਲੀ ਲਵਾਉਣੀ ਮਿੱਟੀ ਦੀ। ਇਹ ਸਾਹਮਣੇ ਤਿੰਨ ਖੂਹ ਬਣੇ ਹੋਏ ਨੇ, ਦੇਖ ਸਕਦੇ ਹੋ। ਵੇਖ ਲੈ, ਕੰਮ ਮੈਨੂੰ ਕਹਿੰਦਾ ਸਾਰਾ, ਆਪ ਨਹੀਂ ਕਰਦਾ ਕੁਛ ਵੀ।
ਬਸ ਬਸ।
ਇਹਨਾਂ ਨੇ ਇਕੱਠੀ ਕੀਤੀ ਜਿਹੜੀ ਇਹਨਾਂ ਦੇ ਬੂਹੇ ਅੱਗੇ ਗੰਦ ਜਿਹਾ ਵੱਜਾ ਹੈ।
ਪਹਿਲਾਂ ਅਸੀਂ ਘਰੇ ਠੋਕੀ ਗਏ ਆ, ਬਾਅਦ ਚ ਬੂਹੇ ਅੱਗੇ ਜੋੜੀ ਗਏ ਆ। ਲਾਰ ਹੀ ਕਰ ਦਈਏ ਫਿਰ।
ਚੱਲ।
ਅਗਾਂਹ ਵਜਣ ਹੋ ਜਾਣੇ।
ਹਾਂ, ਚੱਕ ਦਿਓ ਫਿਰ।
ਇੱਧਰਲਾ ਟਾਇਰ ਟੂਰ ਵੇਖ ਨਹੀਂ ਪਹਿਲਾਂ ਰੇਹੜੀ।
ਟਾਇਰ ਟੂਰ ਨੂੰ ਆ, ਰੇਹੜੀ ਲੱਗੀ ਜਾਏਗੀ ਫਿਰ, ਹੋਰ ਕੀ।
ਕਰੀਏ ਫਿਰ।
ਇੱਥੇ ਮਗਰ ਕਰਨੀ ਪੈਣੀ ਤੈਨੂੰ।
ਬੁੱਲਾ ਤਾਂ ਚੀਂਦਾ ਹੈ।
ਗੁੱਲਾ ਤਾਂ ਨਿਕਲ ਹੀ ਜਾਣਾ ਹੈ।
ਮਗਰ ਪੈਂਦੀ ਹੋਣਾ।
ਹਾਂ, ਇਹ ਲਾ ਦੂੰ।
ਗੋਰੀ ਗੋਰੀ ਆਈ ਉਦਣ ਆਏ ਨਹੀਂ ਗਏ। ਆਈ ਕੀ ਹੁੰਦਾ ਹੀ ਆ। ਉਹਦਾ ਮੈਂ ਬੀਰੂ ਮਾਰ ਦੇਣਾ ਏ।
ਕੌਣ?
ਗੋਰੀ ਨੂੰ ਪੁੱਛ ਤੂੰ।
ਹੈਂ?
ਮੈਂ ਵੀਰੂ ਮਾਰਨਾ ਅੱਜ ਬਾਅਦ।
ਉਹਦਾ ਮੈਂ ਬੀਰੂ ਮਾਰਦਾ ਈ, ਮੇਰੇ ਘਰੋਂ ਕੱਢ ਦੋ ਇਹਨੂੰ।
ਆ ਜਾ, ਚੱਕੀ ਜਾਏਗੀ, ਆ ਜਾ। ਉਹ ਪਹਿਲਾਂ ਇਹਦਾ ਟਾਇਰ ਟੂਰ ਬੰਨ ਲਈਏ।
ਇੱਧਰਲਾ ਟਾਇਰ ਬੰਦ ਹੀ, ਕਿਤੇ ਨਹੀਂ ਜਾਂਦੀ।
ਆ ਪਲੇਟ ਜੀ ਚੁੱਕ ਲੈ, ਵਿੱਚ ਹੀ ਸੱਟ ਦਿੱਤੀ ਹੂੰ।
ਉਹਦੇ ਰੱਖ। ਟਾਇਰ ਤੇ ਰੱਖ ਦੇ। ਅੰਦਰ ਲਾ ਦਾਂਗੇ ਨਾ ਜਦੋਂ ਟੁੱਟੀ ਹੋਈ।
ਕੰਮ ਚੋਰ ਨਹੀਂ ਬਣਨਾ, ਕੰਮ ਕਰ।
ਵਾਧੂ ਪਈਆਂ ਜੇ ਲਾਉਣੀ
ਕੀ
ਭਾਈ ਉਹ ਇੱਕ ਹੀ ਲਾਉਣੀ ਮੈਂ, ਇਹ ਇੰਨਾ ਕੁ ਜਾਣਾ ਜਾਂ ਟੁੱਟਿਆ ਨਹੀਂ।
ਪਲੇਟ।
ਤਾਂ ਇਹ ਹੈ।
ਤੂੰ ਹੁਣ ਮਿੱਟੀ ਕਾਹਤੋਂ ਲਾਈ ਜਾਂਦਾ ਆ? ਚੱਕਣੀ ਨਹੀਂ ਨਾਲੇ।
ਲਿਆਓ।
ਤੂੰ ਸਾਰੀ ਥੱਲੋਂ ਖਾਲੀ ਕਰ।
ਮੈਂ ਤਾਂ ਲੱਗਦਾ ਤੁਹਾਡੀ ਰੇੜੀ ਦਾ ਉਧਰ ਟਾਇਰ ਥੱਲੇ ਆ, ਇਹ ਨਾ ਹੋਵੇ ਕਿਤੇ।
ਉਹ ਫੇਰ ਅੰਦਰ ਹੈਗਾ ਕਰਨੀ ਪੈਣੀ ਏ। ਸਾਡੀ ਨਿਗਾਹ ਹੀ ਉਦੋਂ ਦੀ ਪਈ ਏ।
ਯਾ
ਕਿਤੇ ਰੇੜੀ ਛੱਪੜ 'ਚ ਚਲੀ ਜਾਵੇ।
ਮੈਨੂੰ ਇੰਨਾ ਉਹ ਟਾਇਰ ਜਾਣਾ ਥੱਲੇ ਤੇ ਇਹ ਜਾਣੀ ਛੱਪੜ ਚ।
ਨਹੀਂ, ਉਧਰ ਨਹੀਂ ਜਾਂਦੀ।
ਚੱਲ ਚੱਕ ਦੇ ਯਾਰ, ਆ ਜਾ।
ਫੜੋ, ਲਾਓ।
ਆ ਲਾ ਲਈਏ।
ਆ ਇਹ ਰੱਖ ਦੇ ਹੁਣ।
ਇਸ ਲਾਵਾਂ ਉਧਰ।
ਉਧਰ ਇੱਕ ਲਾ ਦੇ ਮੈਂ
ਆ ਲੈ। ਉਹ ਤਾਂ ਹੱਥ ਨਾ ਵੱਜੇ ਤੇਰਾ, ਉਹ ਤਾਂ ਛਤਰੀ ਨਾਲ,
ਐਨੂੰ ਆਉਣ
ਨਹੀਂ ਭਾਈ।
ਛਤਰੀ ਨਾਲ ਇਹ।
ਆਉਣ ਦੇ, ਚੱਕ ਦੇ।
ਸੰਭਾਲ ਕੇ।
ਚੱਕ ਓਏ, ਜਾਣ ਦੇ ਜਿੱਧਰ ਜਾਂਦੀ।
ਜਿਆਦੀ ਚੀਜ਼ ਹੀ ਉਹ ਜਿਆਦੀ।
ਐਵੇਂ ਜਿਆਦੀ ਚੱਕੀ ਜਾਏਗੀ।
ਗਈ ਕਿਸੇ ਪਾਸੇ?
ਨਹੀਂ ਗਈ, ਉਹ ਪੱਲੀ ਮੈਂ ਸਭ ਲੈਣੀ।
ਵੱਜੇ ਨਹੀਂ ਜਾਂ ਇੱਧਰੋਂ ਅੱਗੋਂ ਥੱਲੇ ਵੱਜੀ।
ਹੁਣ ਮਿੰਟੋ ਮਿੰਟੀ ਲੈ ਜਾਣੀ ਏ।
ਨਹੀਂ, ਉਹ ਨਹੀਂ ਵਾਈ।
ਉਹ ਉਸ ਬਾਅਦ ਕੋਈ ਚੀਜ਼ ਲਾ ਮੋਰੇ ਜਿਹੇ ਤੇ।
ਮੋਰੇ 'ਚ ਵੜ ਗਈ ਸਾਰੀ ਕੇ ਭਾਂਡਿਆਂ ਵਾਲੇ 'ਚ।
ਉਹ ਉਧਰ ਲਾ ਗਈ। ਆ ਫੜਾ, ਪਲੇਟ ਲਾ।
ਆ ਪਲੇਟ ਲਾ ਦੇ ਇੱਥੇ, ਲਾਈ ਰੱਖ। ਦੇਖਿਆ ਆਪਾਂ ਪੱਕਾ ਬੰਨ ਲੈਂਦੇ।
ਆ ਫੜ ਇੱਕ ਹੋਰ। ਪੈਰ ਰੱਖ ਹੁਣ।
ਹਾਂਜੀ, 2 ਵੱਜ ਗਏ ਸੀਗੇ ਤੇ ਇੱਧਰ ਆਪਾਂ ਹੁਣ ਪੀਵਾਂਗੇ ਦੁਪਹਿਰ ਟਾਈਮ ਚਾਹ। ਚਾਹ ਬਣਾ ਕੇ ਮੈਂ ਲੈ ਆਈ ਸੀਗੀ ਤੇ ਮਹਿਕਪ੍ਰੀਤ ਗਈ ਹੋਈ ਹੈ ਸਲੂਨ, ਇਸ ਕਰਕੇ ਆਪਾਂ ਤਿੰਨ ਬਾਟੀਆਂ ਵਿੱਚ ਹੀ ਚਾਹ ਪੀਵਾਂਗੇ। ਮਹਿਕ ਆ ਕੇ ਸ਼ਾਮ ਨੂੰ ਪੀਵੇਗੀ ਚਾਹ। ਹਾਂਜੀ, ਮਿੱਟੀ ਸੱਟ ਗਏ ਸੀਗੇ, ਤੁਹਾਨੂੰ ਵਿਖਾਉਣੇ ਆ। ਹਾਂਜੀ, ਆਪਾਂ ਇੱਥੇ ਮਿੱਟੀ ਸਟਾ ਲਈਏ ਤੇ ਇਹ ਹੁਣ ਬਰੋਬਰ ਇੱਧਰ ਕਰ ਦਿਆਂਗੇ। ਵਧੀਆ, ਫਿਰ ਸਾਰੀ ਇੱਕੋ ਜਿਹੀ ਜਗ੍ਹਾ ਹੋ ਜਾਏਗੀ। ਇੱਥੇ ਲਿਆ ਕੇ ਪੱਠੇ ਰੱਖ ਦਿਆ ਕਰਾਂਗੇ, ਇੱਥੇ ਆਪਾਂ ਪੱਠੇ ਕੁਤਰ ਲਈਦੇ ਆ। ਤੇ ਹੁਣ ਕਰੇਗਾ ਬੌਬੀ ਚਾਹ ਪੀ ਕੇ ਸਾਰਾ ਕੰਮ।
ਹਾਂਜੀ ਐਵਰੀਵਨ, ਗੁੱਡ ਮਾਰਨਿੰਗ ਸਾਰਿਆਂ ਨੂੰ। ਸੋ ਇਹ ਵਾਲਾ ਐਵਰੀਵਨ ਨੈਕਸਟ ਡੇ ਹੈ। ਮੈਂ ਆਪਣੇ ਵਲੌਗ ਨੂੰ ਕੀਤਾ ਸਟਾਰਟ ਕਿਉਂਕਿ ਮੇਰੀ ਕੱਲ੍ਹ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ, ਹੈ ਨਾ, ਜਿਹਦੇ ਕਰਕੇ ਮਤਲਬ ਦਵਾਈ ਦਵੂਈ ਲੈਣ ਜਾਣਾ ਪਿਆ ਤੇ ਹੁਣ ਵੀ ਕੁਛ ਫਰਕ ਨਹੀਂ ਪਿਆ, ਹਾਲਤ ਬਹੁਤ ਜ਼ਿਆਦਾ ਖਰਾਬ ਹੈ। ਤੇ ਮੈਂ ਸੋਚਿਆ ਕਿ ਬਸ ਉੱਠ ਕੇ ਆਪਣਾ ਵਲੌਗ the and ਕਰ ਦੇਵਾਂ, ਸਭ ਨੂੰ ਦੱਸ ਦੇਵਾਂ, ਹੈ ਨਾ। ਕੰਮ ਤੋਂ ਆਈ ਸੀ ਤੇ ਉੱਦਾਂ ਹੀ ਮਤਲਬ ਪਤਾ ਹੀ ਨਹੀਂ ਅਚਾਨਕ ਕੀ ਹੋ ਗਿਆ, ਹੈ ਨਾ, ਜਿਹਦੇ ਕਰਕੇ ਉੱਠਿਆ ਨਹੀਂ ਗਿਆ, ਮਤਲਬ ਫਿਰ ਮੈਡੀਸਨ ਲੈਣ ਜਾਣਾ ਪਿਆ। ਤੇ ਬਾਕੀ ਥੋੜ੍ਹਾ ਬਹੁਤਾ ਫਰਕ ਹੈ, ਬੁਖਾਰ ਵੀ ਕਾਫੀ ਸੀਗਾ ਰਾਤ। ਤੇ ਇਸ ਕਰਕੇ ਐਵਰੀਵਨ ਬਾਕੀ ਸਪੋਰਟ ਕਰਿਆ ਕਰੋ, ਪਿਆਰ ਕਰਿਆ ਕਰੋ ਚਾਚਾ ਜੀ। ਤੇ ਸੋ ਐਵਰੀਵਨ, ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਹਨਾ। ਜੇਕਰ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਮੈਂ ਆਣ ਕੇ ਵਲੌਗ ਨੂੰ ਸਟਾਰਟ ਕਰਨਾ ਸੀ, ਪਰ ਮੇਰੀ ਹਿੰਮਤ ਨਹੀਂ ਪਈ, ਮਗਰੋਂ ਇਹ ਬਣਾਉਂਦੇ ਰਹੇ ਤੇ ਉਸ ਤੋਂ ਬਾਅਦ ਮੇਰੇ ਤੋਂ ਤਾਂ ਉੱਠਿਆ ਨਹੀਂ ਗਿਆ। ਰਾਤ ਨੂੰ ਪਤਾ ਨਹੀਂ ਕਿੰਨੇ ਵਜੇ ਦਾ ਟਾਈਮ ਸੀ ਜਦੋਂ ਡਾਕਟਰ ਕੋਲ ਅਸੀਂ ਗਏ, ਉੱਥੇ ਫਿਰ ਮੈਡੀਸਨ ਲਈ, ਠੀਕ ਸੀ, ਫਿਰ ਹੌਲੀ ਹੌਲੀ ਫਰਕ ਪਿਆ ਰਾਤ ਨੂੰ। ਰਾਤ ਟਾਈਮ ਪਤਾ ਨਹੀਂ ਕਿੰਨਾ ਸੀ, ਉੱਠ ਕੇ ਰੋਟੀ ਖਾਧੀ ਸੀਗੀ, ਫੀਵਰ ਬਹੁਤ ਜ਼ਿਆਦਾ ਸੀਗਾ। ਤੇ ਆਪਾਂ ਵਲੌਗ ਨੂੰ ਇੱਥੇ ਕਰਦੇ ਹਾਂ ਬੰਦ। ਨੈਕਸਟ ਵਲੌਗ ਦੇ ਵਿੱਚ ਮਿਲਾਂਗੇ। I hope ਕਿ ਮੈਂ ਠੀਕ ਹੋ ਜਾਵਾਂਗੀ। ਹਜੇ ਤਾਂ ਮੂੰਹ ਵੀ ਨਹੀਂ ਧੋਤਾ ਯਾਰ, ਮੇਰੀ ਹਾਲਤ ਬਿਲਕੁਲ ਠੀਕ ਨਹੀਂ ਹੈਗੀ ਗੀ। ਤੇ ਬਾਕੀ I hope ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਇੱਥੇ ਕਿਸੇ ਦਾ ਕਸੂਰ ਨਹੀਂ ਯਾਰ, ਜਦੋਂ ਬੰਦੇ ਦੀ ਹਾਲਤ 'ਤੇ ਡਿਪੈਂਡ ਹੁੰਦਾ ਵੀ ਹਾਲਤ ਸਹੀ ਹੋਵੇ ਸਭ ਕੁਛ ਕੰਮ ਹੁੰਦਾ ਸਭ, ਹਨਾ। ਪਰ ਜਦੋਂ ਬੰਦੇ ਦੀ ਹਾਲਤ ਹੀ ਨਹੀਂ ਨਾ ਸਹੀ ਹੁੰਦੀ, ਉਦੋਂ ਕੁਛ ਨਹੀਂ ਹੁੰਦਾ। ਸੋ ਪਤਾ ਹੀ ਨਹੀਂ ਅਚਾਨਕ ਕੀ ਹੋਇਆ, ਕੋਈ ਠੰਡ ਨਹੀਂ, ਕੋਈ ਕੁਛ ਨਹੀਂ, ਬਸ ਤਬੀਅਤ ਇੱਕਦਮ ਹੀ ਡਾਊਨ ਹੋ ਗਈ ਹੈ। ਸੋ ਬਸ ਮੈਨੂੰ ਰੈਸਟ ਦੀ ਕਾਫੀ ਲੋੜ ਹੈ ਤੇ ਵਲੌਗ ਨੂੰ ਆਪਾਂ ਇੱਥੇ ਹੀ ਕਰਦੇ ਹਾਂ ਬੰਦ। ਸੌਰੀ ਕਿ ਮੈਂ ਵਲੌਗ ਨਹੀਂ ਬਣਾ ਸਕੀ। ਇਹ ਅਗਲਾ ਦਿਨ ਹੈ ਆਪਣਾ, ਸੋ ਮਾਰਨਿੰਗ ਟਾਈਮ ਹੈ, ਮੈਂ ਹੁਣ ਵਲੌਗ ਨੂੰ ਕੀਤਾ ਸਟਾਰਟ ਆਪਣਾ। ਤੇ ਤੁਸੀਂ ਬਾਹਰ ਦਾ ਵਿਊ ਚੈੱਕ ਕਰ ਸਕਦੇ ਹੋ, ਆ ਜਿਹੜੀ ਕੱਲ੍ਹ ਇਹਨਾਂ ਨੇ ਮਿੱਟੀ ਪਾਈ ਸੀ। ਸੋ ਐਵਰੀਵਨ, ਮੇਰੀ ਤਬੀਅਤ ਹਜੇ ਵੀ ਨਹੀਂ ਠੀਕ ਹੈਗੀ। ਸੋ ਆਪਾਂ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ।